ਅੱਜ ਖਬਰਾਂ ਆਈਆਂ ਨੇ ਕਿ ਭਗਵੰਤ ਮਾਨ ਹੋਰਾਂ ਨੇ ਪੰਚਾਇਤੀ ਚੋਣਾਂ ਵਾਲੇ ਮੁੱਦੇ ਦੇ ਵਿੱਚ ਅੰਦਰ ਖਾਤੇ ਇੱਕ ਐਸੀ ਗੱਲ ਕਰ ਦਿੱਤੀ ਹੈ ਜਿਹੜੀ ਵਿਧਾਨ ਸਭਾ 'ਚ ਬੈਠਿਆਂ ਹੋਇਆਂ ਵੀ ਕਾਂਗਰਸ ਤੇ ਦੂਜੀਆਂ ਪਾਰਟੀਆਂ ਦੇ ਐਮਐਲਏਆਂ ਨੂੰ ਪਤਾ ਨਹੀਂ ਲੱਗੀ। ਔਰ ਖਬਰਾਂ ਆਈਆਂ ਨੇ, ਅਖਬਾਰਾਂ 'ਚ ਛਪੀਆਂ ਨੇ ਕਿ ਭਗਵੰਤ ਮਾਨ ਸਰਕਾਰ ਨੇ ਜਿਹੜਾ ਪੰਚਾਇਤੀ ਐਕਟ ਸੀ ਪਹਿਲਾਂ ਵਾਲਾ, ਉਹਦੇ 'ਚ ਸੋਧ ਕੀਤੀ ਹੈ ਤੇ ਸੋਧ ਕਰਕੇ ਜਿਹੜਾ ਫਾਰਮੂਲਾ ਪੰਚਾਇਤਾਂ 'ਚ ਰਾਖਵੀਆਂ ਸੀਟਾਂ, ਰਿਜ਼ਰਵ ਸੀਟਾਂ ਦਾ ਬਦਲਿਆ ਗਿਆ ਸੀ, ਉਹਦੇ 'ਚ ਸੋਧ ਕਰ ਦਿੱਤੀ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਤਾਂ ਉਸ ਦਿਨ ਇੰਨਾ ਹੀ ਸੀ ਵਿਧਾਨ ਸਭਾ ਦੇ ਵਿੱਚ ਕਿ ਅਸੀਂ ਜਿਹੜਾ ਇੰਨੀ ਕੁ ਸੋਧ ਕੀਤੀ ਹੈ ਕਿ ਚੋਣ ਨਿਸ਼ਾਨ ਤੇ ਕੋਈ ਪਾਰਟੀ ਚੋਣ ਨਹੀਂ ਲੜ ਸਕੇਗੀ ਸਰਪੰਚੀ ਦੀ। ਪਰ ਕੀਤਾ ਕੀ ਹੈ? ਅੱਜ ਦੇ ਅਖਬਾਰ ਪੜ੍ਹੋ, ਖਬਰਾਂ ਕਹਿੰਦੀਆਂ ਨੇ, ਖਾਸ ਕਰਕੇ ਪੰਜਾਬੀ ਟ੍ਰਿਬਿਊਨ 'ਚ ਚਰਨਜੀਤ ਭੁੱਲਰ ਦੀ ਖਬਰ ਲੱਗੀ ਹੈ, ਉਹਦੇ 'ਚ ਇਹ ਹੈ ਕਿ ਹੁਣ ਜਿਹੜਾ ਜ਼ਿਲ੍ਹਾ ਪੱਧਰ ਦੇ ਉੱਪਰ ਰਾਖਵੀਆਂ ਸੀਟਾਂ ਬਣਾਈਆਂ ਜਾਂਦੀਆਂ ਸੀ, ਹੁਣ ਉਹ ਬਲਾਕ ਪੱਧਰ ਤੇ ਹੋਣਗੀਆਂ ਤੇ ਉਹਦੇ ਵਿੱਚ ਮਨਮਰਜ਼ੀ ਚੱਲ ਸਕੇਗੀ, ਮਤਲਬ ਉਹਦਾ ਲਾਭ ਜਿਹੜਾ ਹੈ ਉਹ ਮੌਜੂਦਾ ਸਰਕਾਰ ਨੂੰ ਮਿਲ ਸਕੇਗਾ। ਇਹ ਗੱਲ ਜਿਹੜੀ ਚਰਨਜੀਤ ਭੁੱਲਰ ਦੀ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੀ ਖਬਰ ਹੈ, ਉਹਦੇ 'ਚ ਬਕਾਇਦਾ ਡੱਬੀ ਬਣਾ ਕੇ ਲਿਖਿਆ ਗਿਆ। ਔਰ ਵੇਖੋ, ਪੰਚਾਇਤੀ ਚੋਣਾਂ ਬਹੁਤ ਟਾਈਮ ਤੋਂ ਪੰਜਾਬ 'ਚ ਹੋਈਆਂ ਨਹੀਂ, ਪੰਚਾਇਤਾਂ ਨੂੰ ਭੰਗ ਕੀਤਿਆਂ ਵੀ ਕਾਫੀ ਟਾਈਮ ਹੋ ਗਿਆ। ਲੋਕ ਪਿੰਡਾਂ 'ਚ ਕਹਿ ਰਹੇ ਆ ਚੋਣਾਂ ਕਰਾਓ। ਮਾਮਲਾ ਹਾਈ ਕੋਰਟ ਤੱਕ ਵੀ ਚਲਾ ਜਾ ਚੁੱਕਾ ਹੈ। ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਕਿਹਾ ਵੀ ਚੋਣਾਂ ਕਿਉਂ ਨਹੀਂ ਕਰਾਉਂਦੇ। ਪੰਜਾਬ ਸਰਕਾਰ ਦੇ ਅਧਿਕਾਰੀ ਹਾਈ ਕੋਰਟ 'ਚ ਜਾ ਕੇ ਕਹਿ ਕੇ ਆਏ ਆ ਪਿਛਲੇ ਦਿਨੀਂ, ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਚੋਣਾਂ ਦੀ ਤਰੀਕ ਐਲਾਨ ਕਰ ਦਿਆਂਗੇ, ਪਰ ਨਾ ਅਜੇ ਤੱਕ ਤਰੀਕ ਐਲਾਨ ਹੋਈ ਹੈ ਤੇ ਆਹ ਗੱਲ ਨਵੀਂ ਆ ਗਈ ਹੈ। ਦੇਖੋ, ਕਈ ਪਿੰਡਾਂ 'ਚੋਂ ਐਦਾਂ ਦੀਆਂ ਗੱਲਾਂ ਆ ਰਹੀਆਂ ਨੇ ਕਿ ਆਪਣੇ ਪੱਖੀ ਸਰਪੰਚ ਬਣਾਉਣ ਦੇ ਲਈ ਆਮ ਆਦਮੀ ਪਾਰਟੀ ਪਿੰਡਾਂ 'ਚ ਕਈ ਤਰੀਕੇ ਵਰਤ ਰਹੀ ਹੈ, ਜਿਨ੍ਹਾਂ 'ਚ ਇੱਕ ਤਰੀਕਾ ਇਹ ਆ ਕਿ ਜਿਹੜੇ ਨਰੇਗਾ ਮਜ਼ਦੂਰ ਨੇ ਉਹਨਾਂ 'ਚ ਮੇਟ ਆਪਦੇ ਬਣਾਏ ਜਾ ਰਹੇ ਨੇ, ਮਤਲਬ ਆਪਦੇ ਮੇਟ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਆਪਦੇ ਬੰਦੇ, ਤਾਂ ਕਿ ਉਹਨਾਂ ਮਜ਼ਦੂਰਾਂ ਨੂੰ ਆਪਦੇ ਕੰਟਰੋਲ 'ਚ ਕੀਤਾ ਜਾ ਸਕੇ। ਹੁਣ ਕਈ ਪਿੰਡਾਂ 'ਚੋਂ ਇਹ ਆਵਾਜ਼ਾਂ ਉੱਠੀਆਂ, ਤੁਸੀਂ ਸੁਣੀਆਂ ਹੋਣਗੀਆਂ। ਹੋਰ ਵੀ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੀ ਚਰਚਾ ਹੈ। ਦੇਖੋ, ਸਾਰੀਆਂ ਹੀ ਪਾਰਟੀਆਂ ਜਿਨ੍ਹਾਂ ਦੀ ਸੱਤਾ ਹੁੰਦੀ ਆ, ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਉਹ ਕੋਸ਼ਿਸ਼ ਕਰਦੀਆਂ ਨੇ ਕਿ ਅਸੀਂ ਪਿੰਡਾਂ 'ਚ ਸਰਪੰਚ, ਪਿੰਡਾਂ 'ਚ ਪੰਚਾਇਤਾਂ ਆਪਦੇ ਪੱਖੀ ਬਣਾਈਏ, ਜਿਹੜੇ ਸਾਡੇ ਕਹਿਣੇ ਅਨੁਸਾਰ ਚੱਲਣ, ਕਿਉਂਕਿ ਜਿਹੜੇ ਜਲਸਿਆਂ ਰੈਲੀਆਂ 'ਚ ਵੱਡੇ ਵੱਡੇ ਇਕੱਠ ਕਰਨੇ ਹੁੰਦੇ ਨੇ, ਉਹ ਫਿਰ ਜਿਹੜੇ ਲੋਕ ਮੰਗਾਉਣੇ ਹੁੰਦੇ ਨੇ ਬੱਸਾਂ ਭੇਜ ਕੇ, ਉਹ ਸਰਪੰਚਾਂ ਰਾਹੀਂ ਭਰਾਈਆਂ ਜਾਂਦੀਆਂ ਰਹੀਆਂ ਨੇ ਪਿਛਲੀਆਂ ਪਾਰਟੀਆਂ ਵੇਰੀ ਵੀ, ਤੇ ਹੁਣ ਵੀ ਇਹ ਤਰੀਕਾ ਆਮ ਆਦਮੀ ਪਾਰਟੀ ਵਰਤਣਾ ਚਾਹੁੰਦੀ ਹੋਊਗੀ। ਤਾਂ ਦੇਖੋ, ਮੈਂ ਇੱਕ ਗੱਲ ਕਹੂੰਗਾ ਕਿ ਮਿੱਤਰੋ, ਇਸ ਵਾਰ ਸਰਪੰਚ ਪਾਰਟੀ ਵੇਖ ਕੇ ਜਾਂ ਚੋਣ ਨਿਸ਼ਾਨ ਵੇਖ ਕੇ ਬਿਲਕੁਲ ਨਾ ਬਣਾਇਓ, ਨਾ ਕਿਸੇ ਦਾ ਪੈਸਾ ਕਿੱਲੇ ਵੇਖ ਕੇ ਬਣਾਇਓ, ਨਾ ਬੋਤਲ ਵੇਖ ਕੇ ਬਣਾਇਓ, ਨਾ ਕਿਸੇ ਦੀ ਚੌਧਰ ਵੇਖ ਕੇ ਬਣਾਇਓ। ਇਹ ਜ਼ਰੂਰ ਸੋਚਿਓ, ਐਮਐਲਏ ਮਾੜਾ ਬਣ ਜੇ ਸਰ ਜੇਗਾ, ਪਰ ਜੇ ਸਰਪੰਚ, ਬਾਅਦ ਚ ਆਪਾਂ ਪਛਤਾਉਣੇ ਹੁੰਨੇ ਆ ਵੀ ਯਾਰ ਇਹ ਕਿਹੋ ਜਿਹਾ ਬੰਦਾ ਬਣਾ ਲਿਆ। ਅਕਲਮੰਦ ਤੇ ਸਿਆਣਾ ਬੰਦਾ ਸਰਪੰਚ ਬਣਾਓ, ਜਿਹਨੂੰ ਅਕਲ ਹੋਵੇ, ਜਿਹਨੂੰ ਜਾਣਕਾਰੀ ਹੋਵੇ, ਜਿਹਨੂੰ ਮੁੱਦਿਆਂ ਦੀ ਸਮਝ ਹੋਵੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਘੜੰਮ ਚੌਧਰੀ ਸਰਪੰਚ ਬਣ ਜਾਂਦੇ ਨੇ, ਜਿਨ੍ਹਾਂ ਨੂੰ ਲੱਲਾ ਖੱਖਾ ਕੱਖ ਨਹੀਂ ਪਤਾ ਹੁੰਦਾ। ਉਹ ਪੈਸਾ ਵੰਡ ਕੇ, ਸ਼ਰਾਬਾਂ ਵੰਡ ਕੇ ਬਣ ਤਾਂ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹ ਗੰਦ ਵੀ ਬਹੁਤ ਪਾਉਂਦੇ ਨੇ। ਫਿਰ ਉਹ ਮੈਂ ਇਹਦੇ ਐਸ ਕਾਰਡ ਤੇ ਸਾਈਨ ਨਹੀਂ ਕਰਨੇ, ਮੈਂ ਇਹਦਾ ਨਹੀਂ ਕਰਨਾ, ਇਹਨਾਂ ਨੇ ਸਾਨੂੰ ਵੋਟਾਂ ਨਹੀਂ ਸੀ ਪਾਈਆਂ। ਪੰਜ ਸਾਲ ਉਹ ਸਰਪੰਚ ਨਾਲ ਸਿਆਪੇ ਹੀ ਨਹੀਂ ਲੋਕਾਂ ਦੇ ਮੁੱਕਦੇ। ਜਦੋਂ ਆਪਾਂ ਇੱਕ ਰੇਹੜੀ ਤੋਂ ਖਰਬੂਜਾ ਲੈਣਾ ਹੋਵੇ ਨਾ, ਅੱਧੀ ਰੇਹੜੀ ਆਪਾਂ ਸੁੰਘਦੇ ਆ ਨਾਸਾਂ ਨਾਲ ਲਾ ਲਾ ਕੇ ਵੀ ਖਰਬੂਜਾ ਇੱਕ ਵੀਹ ਰੁਪਈਆਂ ਦਾ ਗਲਤ ਨਾ ਚਲਾ ਜਾਏ। ਤੇ ਜਿਹੜਾ ਸਰਪੰਚ ਪੰਜ ਸਾਲ ਅਸੀਂ ਆਪਣੇ ਸਿਰ ਤੇ ਥੋਪਣਾ ਹੈ, ਉਹਦੀ ਅਕਲ ਬੁੱਧੀ ਬਾਰੇ ਵੀ ਆਪਾਂ ਸੋਚ ਲਿਆ ਕਰੀਏ। ਸਿਰਫ ਐਵੇਂ ਘੜੰਮ ਚੌਧਰੀਆਂ ਦੇ ਹੱਥੇ ਚੜ੍ਹ ਕੇ ਤੇ ਉਹਨਾਂ ਨੂੰ ਲੰਬੜਦਾਰੀਆਂ ਦੇ, ਸਰਪੰਚੀਆਂ ਦੇ ਛੱਜ ਨਾ ਬੰਨ੍ਹਿਆ ਕਰੀਏ। ਜੇਕਰ ਆਪਾਂ ਇਸ ਵਾਰ ਵੀ ਨਾ ਸੋਚਿਆ ਤਾਂ ਨੁਕਸਾਨੇ ਜਾਵਾਂਗੇ। ਮੈਂ ਕਹੂੰਗਾ ਆਪ ਅੱਜ ਤੋਂ ਹੀ ਆਪਣੇ ਪਿੰਡਾਂ ਦੇ ਵਿੱਚ ਲੱਭਣਾ ਸ਼ੁਰੂ ਕਰਨ ਲੋਕ ਵੀ ਪਿੰਡ 'ਚ ਸਿਆਣਾ ਬੰਦਾ ਕਿਹੜਾ, ਜਿਹਨੂੰ ਮੁੱਦਿਆਂ ਦੀ ਸਮਝ ਆ, ਜਿਹਨੂੰ ਨੌਲੇਜ ਆ, ਜਿਹਨੂੰ ਗਿਆਨ ਹੈ, ਜਿਹਨੂੰ ਅਕਲ ਹੈ, ਜਿਹੜਾ ਇਮਾਨਦਾਰ ਹੈ, ਜਿਹੜਾ ਹੈਂਕੜਬਾਜ਼ ਨਹੀਂਗਾ, ਜਿਹੜਾ ਜਿਹਦੀ ਧੌਣ 'ਚ ਕਿੱਲਾ ਨਹੀਂਗਾ, ਜਿਹੜਾ ਨਿਮਰ ਹੈ, ਜਿਹੜਾ ਇੱਕ ਨੰਬਰ ਦੀ ਮਿਹਨਤ ਆਪ ਹੱਥਾਂ ਨਾਲ ਕਰਦਾ ਬੜੀ, ਜਿਹੜਾ ਕੰਮ ਬਹੁਤ ਕਰਦਾ। ਮੈਂ ਵੇਖਿਆ ਕਿ ਕਾਫੀ ਗਿਣਤੀ ਪਿੰਡਾਂ ਦੇ ਵਿੱਚ ਨਾ ਵਿਹਲੜ ਜਿਹੇ ਬੰਦੇ ਸਰਪੰਚ ਬਣਦੇ ਨੇ, ਐਵੇਂ ਪਾ ਕੇ ਚਿੱਟੇ ਜਿਹੇ ਲੀੜੇ ਉੱਤੇ ਗੰਦੀ ਜਿਹੀ ਝੱਗੀ ਪਾ ਲੈਣਗੇ ਤੇ ਹਰਰ ਕਰਦੇ ਫਿਰਦੇ ਹੁੰਦੇ ਆ ਤੇ ਪੂਤੂ ਪੂਤੂ ਕਰਦੇ ਉਹ ਸਰਪੰਚ ਬਣ ਜਾਂਦੇ ਆ। ਇਹੋ ਜਿਹੇ ਬੰਦਿਆਂ ਨੂੰ ਕਦੇ ਸਰਪੰਚ ਨਾ ਬਣਾਓ। ਸਰਪੰਚ ਉਸ ਬੰਦੇ ਨੂੰ ਬਣਾਓ ਜਿਹੜਾ ਕਿਰਤ ਖੁਦ ਬਹੁਤ ਮਿਹਨਤ ਰੋਜ਼ ਕਰਦਾ ਹੋਵੇ, ਜਿਹਨੂੰ ਕਿਰਤ ਦੀ ਕਦਰ ਪਤਾ ਹੋਵੇ, ਕੀਮਤ ਪਤਾ ਹੋਵੇ, ਔਰ ਜਿਹੜਾ ਸਿਆਸੀ ਪਾਰਟੀਆਂ ਦਾ ਦੁੰਮ ਛੱਲਾ ਕੜਛਾ ਚਮਚਾ ਨਾ ਬਣਨਾ ਹੋਵੇ ਜਿਹਨੇ, ਉਹਨੂੰ ਸਰਪੰਚ ਬਣਾਓ। ਬਹੁਤ ਮਿਹਰਬਾਨੀ, ਸ਼ੁਕਰੀਆ।